ਤੁਸੀਂ ਦੇਖ ਰਹੇ ਹੋ BALWANT SAMMEWALI ( LIVE) ਵਿੱਚ ਆਪ ਸਭ ਦਾ ਸਵਾਗਤ। ਜ਼ਿਲ੍ਹਾ ਫਾਜ਼ਿਲਕਾ, ਹਲਕਾ ਜਲਾਲਾਬਾਦ ਦੇ ਪਿੰਡ ਚੱਕ ਜਾਨੀ ਸਰ ਛੀਂਬਿਆਂ ਵਾਲੀ ਵਿਖੇ ਨੈਸ਼ਨਲਿਸਟ ਜਸਟਿਸ ਪਾਰਟੀ ਦੀ ਹੋਈ ਇੱਕ ਮੀਟਿੰਗ। ਇਹ ਮੀਟਿੰਗ ਸੁਖਜਿੰਦਰ ਸਿੰਘ ਛੀਂਬਿਆਂ ਵਾਲੀ ਦੀ ਅਗਵਾਈ ਵਿੱਚ ਹੋਈ। ਇਸ ਮੀਟਿੰਗ ਵਿੱਚ ਪਹੁੰਚੇ BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ ਨੇ ਮਜ਼ਦੂਰਾਂ ਨਾਲ ਵੱਖ-ਵੱਖ ਵਿਸ਼ਿਆਂ ਤੇ ਕੀਤੀ ਗੱਲਬਾਤ ਅਤੇ ਉਹਨਾਂ ਨੂੰ ਭਰੋਸਾ ਦਿੱਤਾ। ਨੈਸ਼ਨਲਿਸਟ ਜਸਟਿਸ ਪਾਰਟੀ ਨਾਲ ਜੁੜੇ ਰਹਿਣ ਦੀ ਅਪੀਲ ਕੀਤੀ ਅਤੇ BALWANT SAMMEWALI ਵੱਲੋਂ ਸੁਖਜਿੰਦਰ ਸਿੰਘ ਛੀਂਬਿਆਂ ਵਾਲੇ ਨੂੰ ਜ਼ਿਲ੍ਹਾ ਨਰੇਗਾ ਅਤੇ ਪੇਂਟਰ ਯੂਨੀਅਨ ਦਾ ਪ੍ਰਧਾਨ ਦੀ ਦਿੱਤੀ ਨਿਯੁਕਤੀ। ਵੱਡੀ ਗਿਣਤੀ ਵਿੱਚ ਹੋਏ ਮਜ਼ਦੂਰ ਸ਼ਾਮਲ। ਮਜ਼ਦੂਰਾਂ ਵੱਲੋਂ ਅਪੀਲ ਕੀਤੀ ਗਈ ਕਿ ਸਾਨੂੰ ਲੰਮੇ ਸਮੇਂ ਤੋਂ ਆ ਰਹੀਆਂ ਮੁਸ਼ਕਲਾਂ ਦਾ ਹੱਲ ਜਲਦੀ ਕੀਤਾ ਜਾਏ।
ਮੈਂ BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ, ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਮੈਂ ਪਿੰਡ ਚੱਕ ਜਾਨੀ ਸਰ ਛੀਂਬਿਆਂ ਵਾਲੀ ਵਿਖੇ ਪਹੁੰਚਿਆ, ਜਲਾਲਾਬਾਦ ਏਰੀਏ 'ਚ। ਇੱਥੇ ਜਿਹੜੇ ਮੇਰੇ ਮਜ਼ਦੂਰ ਭੈਣਾਂ ਭਰਾਵਾਂ ਨਾਲ ਮੈਂ ਇੱਕ ਗੱਲਬਾਤ ਕੀਤੀ ਲੰਮਾ ਸਮਾਂ, ਤੇ ਇਹਦੇ ਵਿੱਚ ਮੈਨੂੰ ਜਿਹੜੀਆਂ ਪਿੰਡ ਵਿੱਚ ਇਹਨਾਂ ਨੂੰ ਮੁਸ਼ਕਲਾਂ ਆਈਆਂ ਸੀ, ਉਹਦੇ ਬਾਰੇ ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ, ਜਿਵੇਂ ਫਲੱਸ਼ਾਂ, ਮਕਾਨਾਂ ਅਤੇ ਨਰੇਗਾ ਵਿੱਚ ਕੁਝ ਇਹਨਾਂ ਨੂੰ ਸਮੱਸਿਆ ਆ ਰਹੀਆਂ ਸੀ। ਉਹ ਮੈਂ ਇਹਨਾਂ ਨੂੰ ਇੱਕ ਤੇ ਮੇਰੀ ਪਾਰਟੀ ਵੱਲੋਂ ਇਹ ਵਿਸ਼ਵਾਸ ਦਿਵਾਇਆ ਕਿ ਮੈਂ ਚੋਣ ਜਾਬਤਾ ਜਿਵੇਂ ਲੱਗਿਆ ਹੈ, ਇਲੈਕਸ਼ਨ ਤੋਂ ਬਾਅਦ ਜਿੰਨੀਆਂ ਵੀ ਕੋਈ ਸਰਕਾਰੀ ਸਹੂਲਤਾਂ ਇਹਨਾਂ ਨੂੰ ਨਹੀਂ ਮਿਲੀਆਂ ਜਾਂ ਇਹਨਾਂ ਤੱਕ ਕਿਸੇ ਤਰ੍ਹਾਂ ਦੇ ਅਫਸਰਾਂ ਤੱਕ ਇਹਨਾਂ ਤੋਂ ਪਹੁੰਚ ਨਹੀਂ ਕੀਤੀ, ਕਿ ਮੈਂ ਪਹੁੰਚ ਕਰਾ ਕੇ ਮੈਂ ਜਲਦ ਇਹਨਾਂ ਦਾ ਹੱਲ ਕਰਾ ਕੇ ਦਊਂਗਾ। ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਕਿਰਨਦੀਪ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਚੱਕ ਜਾਨੀ ਸਰ।
ਕੀ ਕਹਿਣਾ ਚਾਹੁੰਦੇ ਆ?
ਜੀ, ਸਾਡਾ ਰਾਸ਼ਨ ਕਾਰਡ ਨਹੀਂ ਬਣਿਆਗਾ, ਬਣਿਆ ਵੀ ਸੀਗਾ, ਕਟਾ ਦਿੰਦੇ ਆ, ਤੇ ਨਾ ਸਾਨੂੰ ਕੋਈ ਫਲੱਸ਼ ਆਈ ਆ ਤੇ ਨਾ ਸਾਡਾ ਕੋਈ ਕਮਰਾ ਆਇਆ। ਸਾਡੇ ਕੱਚੇ ਸੀ, ਡਿੱਗ ਗਏ ਸੀ, ਕਿਸੇ ਨੇ ਨਹੀਂ ਦਿੱਤੇ ਸਾਨੂੰ ਸਹੂਲਤ ਦਿੱਤੀ।
ਕੋਈ ਫਾਰਮ ਭਰੇ ਸੀ?
ਹਾਂਜੀ, ਬਹੁਤ ਵਾਰੀ ਭਰੇ ਸੀਗੇ। ਰਾਸ਼ਨ ਕਾਰਡ ਦੀ ਬਹੁਤ ਵਾਰੀ ਭਰੇ ਸੀ, ਪਰ ਕਟਾ ਦਿੰਦੇ ਆ ਸਾਡਾ ਰਾਸ਼ਨ ਕਾਰਡ।
ਕਿਸੇ ਅਫਸਰਾਂ ਤੱਕ ਪਹੁੰਚ ਕੀਤੀ ਸੀ?
ਕੀਤੀ ਸੀ ਬਈ, ਕੋਈ ਨਹੀਂ ਸਾਡੀ ਤਾਂ ਗੱਲ ਸੁਣਦਾ ਗਾ।
ਹੁਣ ਸਰਕਾਰ ਨੂੰ ਕੀ ਅਪੀਲ ਕਰਦੇ ਆ?
ਹੁਣ ਅਸੀਂ ਤਾਂ ਨਾ ਕਿਸੇ ਨੂੰ ਵੋਟ ਪਾਉਣੀ ਆ ਤੇ ਨਾ ਕੋਈ ਸਾਡੇ ਘਰੇ ਆਵੇ, ਠੀਕ ਆ, ਨਾ ਸਾਨੂੰ ਕੋਈ ਸਹੂਲਤ ਦਿੱਤੀ ਹੈ ਕਿਸੇ ਨੇ। ਜੇ ਕੋਈ ਸਹੂਲਤ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਚੱਕ ਜਾਨੀ ਸਰ ਛੀਂਬੇ ਵਾਲੇ ਦੇ।
ਕੀ ਕਹਿਣਾ ਚਾਹੁੰਦੇ ਆ?
ਸਾਡੇ ਕੱਚੇ ਕਮਰੇ ਸੀ ਵੀਰੇ, ਸਾਰੇ ਡਿੱਗ ਪਏ ਸੀ। ਕੁਛ ਨਹੀਂ ਸਾਨੂੰ ਦਵਾਇਆ ਕਿਸੇ ਨੇ ਵੀ। ਤੇ ਜਿਹੜੇ ਲਿਖ ਕੇ ਲੈ ਜਾਂਦੇ ਸੀ ਹਰ ਗੇੜੇ, ਤੁਹਾਨੂੰ ਕਮਰੇ ਦਵਾਵਾਂਗੇ, ਕਮਰੇ ਦਵਾਵਾਂਗੇ, ਕੁਛ ਨਹੀਂ ਦਿੱਤਾ।
ਮਿਲਦਾ ਤੇ ਜਿਹੜੇ ਹੁਣ ਜ਼ਿਮੀਂਦਾਰਾਂ ਦੇ ਕੰਮ ਆ, ਮਸ਼ੀਨੀ ਕੰਮ ਚੱਲ ਰਿਹਾ ਵੀ ਮਸ਼ੀਨਾਂ ਤੇ ਕੰਮ ਚੱਲ ਪਿਆ, ਠੀਕ ਆ, ਵੀ ਆਪਾਂ ਨੂੰ ਕੰਮ ਨਹੀਂ ਮਿਲ ਰਿਹਾ ਹੈਗਾ। ਤੇ ਹੁਣ ਸਾਨੂੰ ਤਾਂ 365 ਦਿਨ ਹੀ ਕੰਮ ਮਿਲਣਾ ਚਾਹੀਦਾ।
ਜਿਵੇਂ ਸਰਕਾਰ ਵੱਲੋਂ ਹੋਰ ਸਹੂਲਤਾਂ ਮਿਲੀਆਂ, ਜਿਵੇਂ ਫਲੱਸ਼ਾਂ ਦੀ, ਮਕਾਨਾਂ ਦੀ, ਕੋਈ ਆਈ ਹੈ?
ਨਾ ਜੀ, ਕੋਈ ਨਹੀਂ ਆਈ।
ਕੋਈ ਫਾਰਮ ਭਰੇ ਗਿਆ ਸੀ?
ਫਾਰਮ ਬਹੁਤ ਵਾਰੀ ਭਰੇ ਆ ਜੀ।
ਫਿਰ ਕੀ ਵਿਸ਼ਵਾਸ ਦਵਾਇਆ ਕਿਸੇ ਅਫਸਰ ਨੇ?
ਵਿਸ਼ਵਾਸ ਇਹੀ ਇਲੈਕਸ਼ਨਾਂ ਬਾਰੇ ਦਵਾਉਂਦੇ ਆ। ਕਹਿ ਦਿੰਦੇ ਵੀ ਤੁਹਾਨੂੰ ਦੇਵਾਂਗੇ, ਤੁਹਾਨੂੰ ਕਮਰੇ ਦੇਵਾਂਗੇ, ਤੁਹਾਨੂੰ ਫਲੱਸ਼ਾਂ ਦੇਵਾਂਗੇ, ਤੁਹਾਨੂੰ ਚੈੱਕ ਦੇ ਕੇ ਜਾਵਾਂਗੇ, ਵਾਧੂ ਕੁਛ ਦੇਵਾਂਗੇ।
ਕੀ ਕਹਿ ਰਹੇ ਆ?
ਜਦੋਂ ਆਉਂਦੇ ਆ ਘਰਾਂ 'ਚ ਆ ਕੇ ਇਹੀ ਕਹਿ ਕੇ ਜਾਂਦੇ ਆ ਬਸ।
ਹੋਰ ਕੱਖ ਵੀ ਨਹੀਂ ਦਿੰਦੇ ਗੇ। ਜਦੋਂ ਵੀ ਕੋਈ ਇਲੈਕਸ਼ਨ ਆਉਂਦਾ, ਹੋਰ ਕੁਛ ਨਹੀਂ ਦਿੰਦੇ ਗੇ, ਕਿਉਂਕਿ ਆਪਾਂ ਨੂੰ ਗਰੀਬਾਂ ਨੂੰ ਇਹੀ ਮਿਲਣਾ ਚਾਹੀਦਾ ਵੀ 365 ਦਿਨ ਹੀ ਕੰਮ ਮਿਲਣਾ ਚਾਹੀਦਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਸਰਕਾਰ ਨੂੰ ਇਹੀ ਕਹਿੰਦੇ ਵੀ ਸਾਨੂੰ ਕੰਮ ਮਿਲੇ ਬਸ, ਦਿਹਾੜੀ ਫੁੱਲ ਮਿਲੇ ਗਰੀਬ ਨੂੰ, ਵੀ ਦਿਹਾੜੀ ਫੁੱਲ ਮਿਲਣੀ ਚਾਹੀਦੀ ਆ ਤੇ ਕੰਮ ਵੀ ਫੁੱਲ ਮਿਲਣਾ ਚਾਹੀਦਾ, ਵੀ ਸਾਲ ਦਾ ਸਾਲ ਪੂਰਾ ਹੀ 365 ਦਿਨ।
ਬਹੁਤ।